ਹਰਿਆਣਾ ਦੇ ਸੀਐਮ ਸਾਹਿਬ ਖੱਟੜ ਸਾਹਿਬ ਦਾ ਰਵੱਈਆ ਦੇਖ ਰਹੇ ਸੀ, ਜਿਵੇਂ ਇੰਟਰਨੈਟ ਬੰਦ ਕੀਤਾ। ਔਰ ਤੁਸੀਂ ਬੈਰੀਕੇਟਿੰਗ ਤਾਂ ਚੱਲ punjab ਵਾਲਿਆਂ ਲਈ ਕੀਤੀ ਹੈ, ਗੱਲ ਤਾਂ ਸਮਝ ਆ ਰਹੀ ਆ। ਹਰਿਆਣੇ ਦੇ ਵਿੱਚ ਜਿਹੜਾ ਅਨ ਐਲਾਨੀ ਐਮਰਜੈਂਸੀ ਆ, ਜਿਵੇਂ ਪੂਰੇ ਪੂਰੇ ਹਰਿਆਣੇ ਨੂੰ ਖੁੱਲੀ ਜੇਲ੍ਹ ਵਿੱਚ ਬਦਲਿਆ ਜਾ ਰਿਹਾ, ਮੈਨੂੰ ਲੱਗਦਾ ਇਹ ਗੈਰ ਮਨੁੱਖੀ। ਹਰਿਆਣੇ ਦੇ ਲੋਕਾਂ ਨੇ ਖੱਟੜ ਸਾਹਿਬ ਨੂੰ ਚੁਣਿਆ ਸੀਗਾ ਤੇ ਮੈਨੂੰ ਲੱਗਦਾ ਹਰਿਆਣੇ ਦੇ ਲੋਕਾਂ ਨੂੰ ਧਰਨਾ ਮੁਜ਼ਾਹਰਾ ਕਰਨਾ, ਮੋਰਚੇ ਵਿੱਚ ਜਾਣਾ ਉਹਨਾਂ ਦਾ ਜਨਮ ਸਿੱਧ ਅਧਿਕਾਰ ਹੈ, ਉਹ ਖੋਹਣਾ ਨਹੀਂ ਚਾਹੀਦਾ।
ਹਰਿਆਣਾ ਦੀ
ਦਿੱਲੀ ਵਾਲੇ ਮੋਰਚੇ ਨੂੰ ਲੈ ਕੇ ਆਪਾਂ ਅੱਜ ਗੁਰੂ ਰਾਮਦਾਸ ਦੇ ਦਰ ਤੇ ਨਤਮਸਤਕ ਹੋਣਾ ਸੀ। ਕੁਝ ਕਾਰਨਾਂ ਕਰਕੇ ਮੈਂ ਲੇਟ ਹੋ ਗਿਆ, ਜਾਮ ਸੀਗਾ। ਤੇ ਅਸੀਂ ਗੁਰੂ ਘਰ ਵਿੱਚ ਅੱਜ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਾਂਗੇ ਵੀ ਜਿਹੜਾ ਦਿੱਲੀ ਮੋਰਚਾ 2 ਵਾ, ਉਹਦੇ ਵਿੱਚ ਜਿਹੜੇ ਦੇਸ਼ ਦੇ ਕਿਸਾਨ ਮਜ਼ਦੂਰ ਆ, ਉਹਨਾਂ ਨੂੰ ਫਤਿਹ ਮਿਲੇ, ਉਹਨਾਂ ਦੀਆਂ ਜਿਹੜੀਆਂ ਮੰਗਾਂ ਉਹ ਪੂਰੀਆਂ ਹੋਣ। ਇਸ ਕਰਕੇ ਅਸੀਂ ਅੱਜ ਦਰਬਾਰ ਸਾਹਿਬ ਨਤਮਸਤਕ ਹੋਣ ਚੱਲੇ ਹਾਂ। ਆ ਦੇਖੋ, ਕੱਲ ਜਿਹੜੀ ਗੱਲਬਾਤ ਅੰਮ੍ਰਿਤਸਰ 'ਚ ਹੋਈ ਸੀਗੀ ਵੱਡੇ ਅਧਿਕਾਰੀਆਂ ਨਾਲ, ਉਹਦੇ ਲੈ ਕੇ ਕੇਂਦਰ ਦੀ ਚਿੱਠੀ ਆ ਗਈ ਸਾਨੂੰ ਵੀ ਕੇਂਦਰ ਦੇ ਜਿਹੜੇ ਤਿੰਨ ਮੰਤਰੀ ਆ, ਉਹ 12 ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਵਿਦ punjab ਸਰਕਾਰ ਉਹ ਕਿਸਾਨਾਂ ਦਾ ਜਿਹੜਾ ਐਸਕੇਐਮ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ, ਇਹਨਾਂ ਦਾ ਜਿਹੜਾ ਡੈਲੀਗੇਟ ਜਾਊਗਾ ਉੱਥੇ, ਉਹਨਾਂ ਨਾਲ ਵਿਚਾਰ ਚਰਚਾ ਕਰਨਗੇ। ਉਹਦਾ ਰਿਜ਼ਲਟ ਦੇਖੋ, ਡੈਲੀਗੇਸ਼ਨ 'ਚ ਤਕਰੀਬਨ ਮੈਨੂੰ ਲੱਗਦਾ 20 ਤੋਂ ਪਲੱਸ ਦਾ ਡੈਲੀਗੇਸ਼ਨ ਹੋਊਗਾ।
ਡੈਲੀਗੇਸ਼ਨ ਚ ਕੌਣ ਕੌਣ ਹੋਊਗਾ ਪੰਧੇਰ ਸਾਹਿਬ?
ਕੇਐਮਐਮ ਦੀਆਂ ਵੀ 12 13 ਧਿਰਾਂ ਹੋਣਗੀਆਂ ਤੇ ਐਸਕੇਐਮ ਨਾਨ ਪੋਲੀਟੀਕਲ ਦੀਆਂ ਵੀ, ਪੂਰੀਆਂ ਦੇਸ਼ ਭਰ ਦੀਆਂ ਧਿਰਾਂ, ਜਿਹੜਾ ਉਹਨਾਂ ਦਾ ਇੱਕ ਇੱਕ ਨੁਮਾਇੰਦਾ ਜੋ ਸ਼ਾਮਲ ਹੋਊ।
ਉਸੇ ਤਰ੍ਹਾਂ ਕਿਸਾਨ ਜਥੇਬੰਦੀਆਂ ਤੁਹਾਡੇ ਨਾਲ ਨੇ? ਜਿਵੇਂ ਪਿਛਲੀ ਵਾਰੀ ਪਹਿਲਾਂ ਚੱਲਿਆ ਸੀ, ਕਈ ਆ ਕਹਿ ਰਹੇ ਕਿ ਅਸੀਂ ਨਾਲ ਆ, ਕਈ ਕਹਿ ਰਹੇ ਨਹੀਂ ਨਾਲ। ਕੀ ਕਹਿਣਾ ਚਾਹੋਗੇ?
ਦੇਖੋ, ਅੰਦੋਲਨ ਅੱਗੇ ਨਾਲੋਂ ਵੱਡਾ ਵਾ, ਤੁਸੀਂ ਦੇਖ ਰਹੇ ਹੋ।
ਅੱਗੇ ਤਿਆਰੀ ਵੀ ਉਹਨਾਂ ਦੀ ਵੱਡੀ ਹੈ।
ਅੰਦੋਲਨ ਦੀ ਤਿਆਰੀ ਵੱਡੀ ਆ, ਠੀਕ ਆ ਜੀ।
ਨਹੀਂ, ਸਰਕਾਰ ਦੀ ਤਿਆਰੀ ਕਹਿ ਰਹੇ, ਸਰਕਾਰ ਦੀ ਤਿਆਰੀ ਵੱਡੇ ਪੱਧਰ ਤੇ ਆ ਯਾਰ, ਕੀ ਕਹੋਗੇ?
ਕੋਈ ਰੌਲਾ ਨਹੀਂ। ਦੇਖੋ, ਸਵਾਲ ਤਾਂ ਇੱਕ ਬੰਨੇ ਸਰਕਾਰ ਸਾਡੇ ਨਾਲ ਵਾਰਤਾ ਕਰ ਰਹੀ ਆ ਔਰ ਅਸੀਂ ਦਿਲ ਖੁੱਲੇ ਰੱਖੇ ਵੀ ਤੁਸੀਂ ਗੱਲਬਾਤ ਕਰੋ, ਅਸੀਂ ਨਹੀਂ ਨਾ ਕਰਦੇ ਹੈਗੇ। ਦੇਸ਼ ਦੇ ਲੋਕਾਂ 'ਚ ਮੈਸੇਜ ਨਹੀਂ ਜਾਵੇ ਵੀ ਕਿਸਾਨ ਆਗੂ ਗੱਲ ਨਹੀਂ ਕਰਨਾ ਚਾਹੁੰਦੇ। ਇਹਦਾ ਮਤਲਬ ਅਸੀਂ ਸ਼ਾਂਤਮਈ ਢੰਗ ਨਾਲ ਬਹਿ ਕੇ ਮਸਲੇ ਦਾ ਹੱਲ ਚਾਹੁੰਦੇ ਆ। ਗੱਲਬਾਤ ਦੇ ਵਿੱਚ ਵੀ ਜੋ ਕੁਝ ਹਰਿਆਣਾ ਦੇ ਸੀਐਮ ਸਾਹਿਬ ਖੱਟੜ ਸਾਹਿਬ ਦਾ ਰਵੱਈਆ ਦੇਖ ਰਹੇ ਸੀ, ਜਿਵੇਂ ਇੰਟਰਨੈਟ ਬੰਦ ਕੀਤਾ। ਔਰ ਤੁਸੀਂ ਬੈਰੀਕੇਟਿੰਗ ਤਾਂ ਚੱਲ punjab ਵਾਲਿਆਂ ਲਈ ਕੀਤੀ ਹੈ, ਗੱਲ ਤਾਂ ਸਮਝ ਆ ਰਹੀ ਆ। ਹਰਿਆਣੇ ਦੇ ਵਿੱਚ ਜਿਹੜਾ ਅਨ ਐਲਾਨੀ ਐਮਰਜੈਂਸੀ ਆ, ਜਿਵੇਂ ਪੂਰੇ ਪੂਰੇ ਹਰਿਆਣੇ ਨੂੰ ਖੁੱਲੀ ਜੇਲ੍ਹ ਵਿੱਚ ਬਦਲਿਆ ਜਾ ਰਿਹਾ, ਮੈਨੂੰ ਲੱਗਦਾ ਇਹ ਗੈਰ ਮਨੁੱਖੀ। ਹਰਿਆਣੇ ਦੇ ਲੋਕਾਂ ਨੇ ਖੱਟੜ ਸਾਹਿਬ ਨੂੰ ਚੁਣਿਆ ਸੀਗਾ ਤੇ ਮੈਨੂੰ ਲੱਗਦਾ ਹਰਿਆਣੇ ਦੇ ਲੋਕਾਂ ਨੂੰ ਧਰਨਾ ਮੁਜ਼ਾਹਰਾ ਕਰਨਾ, ਮੋਰਚੇ ਵਿੱਚ ਜਾਣਾ ਉਹਨਾਂ ਦਾ ਜਨਮ ਸਿੱਧ ਅਧਿਕਾਰ ਹੈ, ਉਹ ਖੋਹਣਾ ਨਹੀਂ ਚਾਹੀਦਾ।
ਹਰਿਆਣਾ ਦੀ ਹਰਿਆਣੇ ਦੇ ਕਿਸਾਨਾਂ ਨਾਲ
ਅੱਜ ਅਰਦਾਸ ਕਰਨ ਆਏ ਜੀ ਦਿੱਲੀ ਕੂਚ ਲਈ?
ਹਾਂ, ਸਾਰੇ ਹਰਿਆਣੇ ਦੇ ਕਿਸਾਨਾਂ ਨਾਲ ਸਾਰਿਆਂ ਨਾਲ ਰਾਬਤਾ ਹੈਗਾ ਜੀ।
ਪੰਧੇਰ ਸਾਹਿਬ, ਅੱਜ ਅਰਦਾਸ ਕਰਨ ਆਏ, ਦਿੱਲੀ ਕੂਚ ਦੀ ਅਰਦਾਸ ਕਰਨ ਆਏ ਜੀ?
ਹਾਂ, ਦਿੱਲੀ ਕੂਚ ਤੋਂ ਪਹਿਲੋਂ ਦਿੱਲੀ ਮੋਰਚੇ ਨੂੰ ਸਤਿਗੁਰੂ ਗੁਰੂ ਰਾਮਦਾਸ ਜਿੱਤ ਦਵੇ, ਉਹਦੇ ਵਾਸਤੇ ਗੁਰੂ ਘਰ ਨਤਮਸਤਕ। ਜਦੋਂ ਵੀ ਕੋਈ ਕੰਮ ਵੱਡਾ ਕਰੀਦਾ ਤੇ ਗੁਰੂ ਘਰੋਂ ਜਿਹੜਾ ਅਰਦਾਸ ਕਰਕੇ ਸ਼ੁਭ ਗੁਰੂ ਸਾਹਿਬ ਦੇ ਆਸ਼ੀਰਵਾਦ ਲੈ ਕੇ ਤੁਰੀਦਾ, ਉਹਦੇ ਵਾਸਤੇ ਅੱਜ ਆਏ।
ਪੰਧੇਰ ਸਾਹਿਬ, ਅੱਜ ਮੰਗ
ਕੂਚ ਕਿੱਥੋਂ ਕਰਨਾ? 13 ਤਰੀਕ ਸਵੇਰੇ ਕੂਚ ਕੀਤਾ ਜਾਏਗਾ?
ਨਹੀਂ, ਦੇਖੋ, ਅੱਜ ਤਾਂ ਅਸੀਂ ਸਾਰੇ ਇਕੱਠੇ ਹੋ ਰਹੇ ਹੈਗੇ ਆ ਤੇ ਕੱਲ 12 ਨੂੰ ਵੀ ਨੇੜੇ ਇਕੱਠਾ ਹੋਇਆ ਜਾਊਗਾ, ਸ਼ਾਇਦ ਫਤਿਹਗੜ੍ਹ ਸਾਹਿਬ ਅਸੀਂ ਇਕੱਠੇ ਹੋ ਜਾਈਏ। ਕੂਚ 13 ਦਾ ਹੀ ਆ। ਉਹ ਤਾਂ ਜਿਹੜੀ 12 ਦੀ ਮੀਟਿੰਗ ਹੈ ਨਾ, ਉਹਦੀ ਸ਼ਾਮ 'ਚ ਕੀ ਨਿਕਲ ਕੇ ਆਉਂਦਾ, ਕੀ ਹੁੰਦਾ, ਉਹ ਤੋਂ ਬਾਅਦ ਫੈਸਲਾ ਕਰਾਂਗੇ।
ਪੰਧੇਰ ਸਾਹਿਬ, ਵੱਡੀ ਮੰਗ ਕਿਹੜੀ ਇਹਨਾਂ ਦੀ ਦੱਸੋ ਤੁਸੀਂ।
ਸ਼ੁਰੂ ਕੀਤਾ ਜਾਏਗਾ? ਪੰਧੇਰ ਸਾਹਿਬ, ਕਿੱਥੋਂ ਤਿਆਰੀ ਕੀਤੀ ਜਾਏਗੀ? ਅੰਮ੍ਰਿਤਸਰ ਤੋਂ?
ਦੇਖੋ, ਅੱਜ ਦਾਅਵਾ ਕਰਨਾ ਮੀਟਿੰਗ ਤੋਂ ਬਾਅਦ ਵੀ ਮੀਟਿੰਗਾਂ ਮੰਨੀਆਂ ਜਾਣੀਆਂ ਕਿ ਨਹੀਂ ਮੰਨੀਆਂ ਜਾਣੀਆਂ, ਇਹ ਵਾਜਬ ਨਹੀਂ ਹੈਗਾ। ਇਹ ਮੀਟਿੰਗ ਤੋਂ ਬਾਅਦ।
ਪਿਛਲੀ ਵਾਰੀ ਮੋਰਚਾ ਖਤਮ ਕਰਕੇ ਆਏ ਸੀ, ਐਮਐਸਪੀ ਦੀ ਮੰਗ ਅੜੀ ਕਿੱਥੇ, ਗੱਲ ਕਿੱਥੇ ਅੜੀ ਹੈ ਜੀ?
ਦੇਖੋ, ਦੇਖੋ, WTO ਨਾਲ ਟਕਰਾਉਂਦੀਆਂ ਮੰਗਾਂ ਨੇ।
ਮੰਗ ਦੱਸੋ।
MSP ਖਰੀਦ ਦੀ ਗਰੰਟੀ ਦਾ ਕਾਨੂੰਨ, ਇਹ ਬਹੁਤ ਸੌਖਾ ਸੁਖਾਲਾ, ਇਹਦੇ ਵਾਸਤੇ ਕਿਸੇ ਕਮੇਟੀ ਦੀ ਲੋੜ ਨਹੀਂ ਹੈਗੀ। MSP ਪਹਿਲੋਂ ਤੈਅ ਕਰਦੀ ਹੈ ਸਰਕਾਰ 23 ਫਸਲਾਂ ਤੇ ਇੱਕ ਆਧਾਰ ਬਣਾ ਕੇ, ਭਾਵੇਂ ਉਹ ਆਧਾਰ ਸਾਨੂੰ ਪਸੰਦ ਨਹੀਂ, ਉਹਦਾ MSP ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਇਆ ਜਾ ਸਕਦਾ ਵਾ। ਉਦੋਂ ਅੱਗੇ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਫਸਲਾਂ ਦੇ ਭਾਅ ਦਿੱਤੇ ਜਾਣ। ਇਹਦੋਂ ਅਗਾਂਹ ਹੈਗਾ ਵੀ ਗੰਨੇ ਦਾ C2 100% ਜੋੜ ਕੇ ਉਹਦਾ ਭਾਅ ਤੈਅ ਕੀਤਾ ਜਾਵੇ। ਕਿਸਾਨ ਤੇ ਖੇਤ ਮਜ਼ਦੂਰ ਨੂੰ ਕਰਜ਼ ਮੁਕਤ ਕੀਤਾ ਜਾਵੇ। ਲਖੀਮਪੁਰ ਖੀਰੀ ਦੇ ਵਿੱਚ ਜਿਹੜੇ ਅਜੇ ਮਿਸ਼ਰਾ ਟੈਣੀ ਜੀ, ਉਹਨਾਂ ਨੂੰ ਮੰਤਰੀ ਮੰਡਲ ਚੋਂ ਕੱਢਿਆ ਜਾਣਾ, ਰਹਿ ਤਾਂ ਮਹੀਨਾ ਗਿਆ। ਜੇ ਕਿਸਾਨਾਂ ਦਾ ਦਿਲ ਠੰਡਾ ਕਰਨਾ, ਉਹਨਾਂ ਨੂੰ ਬਾਹਰ ਕੱਢ ਦਿਓ। ਤੇ ਲਖੀਮਪੁਰ ਖੀਰੀ ਦੇ ਜਿਹੜੇ 13 ਇੰਜਰਡ ਆ, ਉਹਨਾਂ ਦਾ ਮੁਆਵਜ਼ਾ। ਇਹ ਤੋਂ ਅਗਾਂਹ ਜਿਹੜਾ ਸਾਰੇ ਕੇਸ ਪਾਏ ਹੋਏ ਆ ਦਿੱਲੀ ਸਮੇਤ ਜਿੰਨੇ ਕੇਸ ਆ, ਉਹ ਵਾਪਸੀ ਦਾ ਸਵਾਲ ਹੈ। ਬਿਜਲੀ ਸੋਧ ਬਿੱਲ ਜਿਹੜਾ ਨਿੱਜੀਕਰਨ ਦਾ ਹਿੱਸਾ, ਉਹਨੂੰ ਵਾਪਸ ਲਿਆ ਜਾਣਾ, ਜਾਂ ਪੋਲੂਸ਼ਨ ਐਕਟ ਦੇ ਵਿੱਚੋਂ ਜਿਹੜਾ ਵਾ ਖੇਤੀ ਨੂੰ ਬਾਹਰ ਕੱਢਣਾ ਚਾਹੀਦਾ। ਕਿਸਾਨਾਂ ਨੂੰ ਜਿਹੜੀ ਫਸਲੀ ਬੀਮਾ ਯੋਜਨਾ, ਉਹ ਆਪਣੇ ਪੱਧਰ ਤੇ ਸਰਕਾਰ ਜੋੜੇ। ਆਰਕੀ ਮਜ਼ਦੂਰਾਂ ਵਾਸਤੇ ਅਸੀਂ ਨਰੇਗਾ ਦੀ ਵੀ ਗੱਲ ਕੀਤੀ ਆ, ਇਹਨੂੰ 200 ਦਿਨ।
ਐਮਐਸਪੀ ਨੂੰ ਲੈ ਕੇ ਕੁਝ ਜਥੇਬੰਦੀਆਂ ਚੰਡੀਗੜ੍ਹ ਨੂੰ ਕੂਚ ਕਰ ਰਹੀਆਂ ਐਮਐਸਪੀ ਨੂੰ ਲੈ ਕੇ। ਐਮਐਸਪੀ ਜੇ ਚੰਡੀਗੜ੍ਹ ਹੀ ਹੱਲ ਹੋਣਾ ਤਾਂ ਫਿਰ ਦਿੱਲੀ ਜਾਣ ਦੀ ਕੀ ਲੋੜ ਹੈ ਜੀ ਤੁਹਾਨੂੰ ਜੀ?
ਦੇਖੋ, ਵਾਰਤਾ ਕਿਤੇ ਵੀ ਹੋ ਸਕਦੀ ਹੈ। ਦਿੱਲੀ ਦਾ ਅੰਦੋਲਨ ਆ, ਉਹ ਦਿੱਲੀ ਚੱਲੂਗਾ।
ਪੰਧੇਰ ਸਾਹਿਬ।
ਸਾਡੀ ਮੰਗ ਮੁਤਾਬਕ ਹੀ ਉਹ ਚੰਡੀਗੜ੍ਹ ਆਏ ਨੇ। ਪਹਿਲੇ ਕਦੀ ਵਿੱਚ ਇਤਿਹਾਸ 'ਚ ਨਹੀਂ ਹੋਇਆ ਵੀ ਦਿੱਲੀ ਚੱਲ ਕੇ ਚੰਡੀਗੜ੍ਹ ਜਾਂ punjab ਆਈ ਹੋਵੇ। ਇਹ ਇਤਿਹਾਸਕ ਮੌਕਾ ਵਾ।
ਹਿਸਾਬ ਦੀਆਂ ਤਿਆਰੀਆਂ, ਜੇ ਕੋਈ ਟਕਰਾਅ ਹੋਇਆ, ਕੌਣ ਜ਼ਿੰਮੇਵਾਰ ਹੈ?
ਕੌਣ ਜ਼ਿੰਮੇਵਾਰ ਹੈ?
ਸਰਕਾਰ। ਅਸੀਂ ਇੱਕ ਮਹੀਨਾ ਪਹਿਲੋਂ ਦੇਖੋ ਅਲਟੀਮੇਟਮ ਦਿੱਤਾ। 9 ਦਸੰਬਰ 2021 ਦੀ ਚਿੱਠੀ ਆਈ ਹੋਈ ਆ ਮੋਦੀ ਸਾਹਿਬ ਦੀ। 2 ਸਾਲ ਹੋ ਗਿਆ, ਮਸਲੇ ਦਾ ਹੱਲ ਨਹੀਂ ਕੀਤਾ। ਇੱਕ ਹੁੰਦਾ ਮੰਗਾਂ, ਮੰਗਾਂ ਨਹੀਂ, ਕਮਿਟਮੈਂਟਸ ਜਿਹਨੂੰ ਕਹਿੰਦੇ ਆ, ਜਿਹੜੇ ਉਹਨਾਂ ਨੇ ਭਰੋਸੇ ਦਿੱਤੇ ਆ, ਉਹ ਜ਼ਿੰਮੇਵਾਰ ਨੇ ਵੀ ਸਾਨੂੰ ਮਜਬੂਰ ਹੋ ਕੇ ਦਿੱਲੀ ਜਾਣਾ ਪੈ ਰਿਹਾ। 2 ਸਾਲਾਂ 'ਚ ਸਾਡੇ ਮਸਲੇ ਹੱਲ ਕਰ ਦਿੰਦੇ ਤਾਂ ਅਸੀਂ ਕਹਿੰਦੇ ਮੋਦੀ ਸਾਹਿਬ ਠੀਕ ਨੇ।
ਪੰਧੇਰ ਜੀ, ਅੱਜ ਕੂਚ ਦੀ ਤਿਆਰੀ ਅੰਮ੍ਰਿਤਸਰ ਤੋਂ ਕੀਤੀ ਜਾਏਗੀ, ਫਤਿਹਗੜ੍ਹ ਤੋਂ?
ਦੇਖੋ, ਆਪਾਂ ਇੱਥੋਂ ਅੰਮ੍ਰਿਤਸਰ ਦੇ ਵਿੱਚ ਅੱਜ ਤੱਕ ਇਕੱਠੇ ਹੋਣਾ, ਗਾਹਾਂ ਜਾ ਕੇ ਫਤਿਹਗੜ੍ਹ ਸਾਹਿਬ ਇਕੱਠੇ ਹੋਵਾਂਗੇ। ਜਿਹੜਾ 13 ਨੂੰ 12 ਵਾਲੀ ਮੀਟਿੰਗ ਆ, ਉਹਦੀ ਸ਼ਾਮ ਤੋਂ ਬਾਅਦ ਸਾਰੀ ਪਿਕਚਰ ਤੁਹਾਡੇ ਸਾਹਮਣੇ, ਜੋ ਕੁਝ ਵੀ ਹੋਊਗਾ। ਜੇ ਸਰਕਾਰ ਕੋ MSP ਖਰੀਦ ਦੀ ਗਰੰਟੀ ਤੇ ਨੋਟੀਫਿਕੇਸ਼ਨ ਕਰਦੀ ਆ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਮੰਗ ਤੇ ਨੋਟੀਫਿਕੇਸ਼ਨ ਕਰਦੀ ਆ, ਕੋ ਕਰਜ਼ੇ ਤੇ ਨੋਟੀਫਾਈ ਕਰਦੀ ਆ, ਫਿਰ ਜਿਹੜੀਆਂ ਦੇਸ਼ ਦੀਆਂ ਜਥੇਬੰਦੀਆਂ ਨੂੰ ਮਿਲ ਕੇ ਵਿਚਾਰਾਂਗੇ।
ਪਿੰਡਾਂ ਤਿਆਰੀ ਪੂਰੀ ਹੈ?
ਜੋ ਪ੍ਰਧਾਨ ਸਾਹਿਬ, ਜੋ ਉੱਥੇ ਹਾਲਾਤ ਬਣੇ ਨੇ ਇਸ ਵੇਲੇ, ਇੱਕ ਤਰ੍ਹਾਂ ਦੇ ਜੰਗੀ ਪੱਧਰ ਦੇ ਉਹਨਾਂ ਨੇ ਹਾਲਾਤ ਬਣਾਏ ਆ, ਉਹਦੇ ਵਿੱਚ ਅਗਰ ਕੋਈ ਨੌਜਵਾਨ ਦਾ ਜਾਂ ਕੁਝ ਵੀ ਨੁਕਸਾਨ ਹੁੰਦਾ, ਕਿਉਂਕਿ ਲੜਨ ਤੁਸੀਂ ਜਾ ਰਹੇ ਜੇ।
ਦੇਖੋ, ਅਸੀਂ ਲੜਨ ਨਹੀਂ ਜਾ ਰਹੇ। ਇਸ ਦੇਸ਼ ਵਿੱਚ ਜਮਹੂਰੀਅਤ ਆ।
ਕਿਸਾਨ ਨੂੰ, ਖੇਤ ਮਜ਼ਦੂਰ ਨੂੰ, ਜਿਹੜਾ ਦੇਸ਼ ਦਾ 60% ਹਿੱਸਾ, ਇਹ ਦੇਸ਼ ਕਿਸਾਨਾਂ ਮਜ਼ਦੂਰਾਂ ਨਾਲ ਚੱਲਦਾ, ਉਹਨਾਂ ਨੂੰ ਆਪਣਾ ਧਰਨਾ ਮੁਜ਼ਾਹਰਾ ਕਰਨ ਦਾ ਹੱਕ ਹੈਗਾ।
ਨਹੀਂ, ਪਰ ਤੁਸੀਂ
ਹਾਂ, ਕੋਈ ਟਰੈਕਟਰ ਕਿਸੇ ਦੀ ਜਾਨ ਨਹੀਂ ਲੈਂਦਾ, ਜਾਨ ਤਾਂ ਸਰਕਾਰ ਦੇ ਬੈਰੀਕੇਡ ਲੈਣਗੇ ਸਰਕਾਰ ਦੇ। ਅਸੀਂ ਅੱਥਰੂ ਗੈਸ ਅਸੀਂ ਨਹੀਂ, ਅਸੀਂ ਤਾਂ ਪੀਸਫੁਲੀ ਪਿਛਲੀ ਵਾਰੀ ਪੀਸਫੁਲੀ ਗਏ, ਹੁਣ ਵੀ ਟਰੈਕਟਰ ਤਾਂ ਅਸੀਂ ਡੀਸੀ ਦਫ਼ਤਰਾਂ ਗਾੜੀ ਲਿਆਉਂਦੇ ਆ, ਹਰ ਥਾਂ ਟਰੈਕਟਰ ਖੜਦੇ ਆ ਆਪਦੇ।
ਉੱਥੇ ਵੀ ਟਰੈਕਟਰ ਲੈ ਕੇ ਜਾਓਗੇ ਨਾ?
ਦੇਖੋ, ਜਾਇਆ ਜਾਇਆ ਹੀ ਟਰੈਕਟਰ ਟਰਾਲੀਆਂ ਤੇ ਜਾਣਾ ਵਾ, ਉਦਾਂ ਤਾਂ ਜਾਇਆ ਨਹੀਂ ਜਾਣਾ।
ਨਹੀਂ, ਪਰ ਟਕਰਾਣਗੇ ਤੇ ਮੁਸ਼ਕਲ ਹੋਏਗੀ।
ਦੇਖੋ, ਟਰੈਕਟਰ ਕਿਉਂ ਟਕਰਾਣਗੇ? ਜੇ ਸਰਕਾਰ ਨਾਲ ਟਕਰਾਊਗੀ ਤੇ ਕਿਉਂ ਟਕਰਾਣਗੇ? ਅਸੀਂ ਤਾਂ ਆਪਣੇ ਵੱਲੋਂ ਪੀਸਫੁਲੀ ਪੁਰਅਮਨ ਤਰੀਕੇ ਨਾਲ ਆਪਦਾ
ਸਾਹਿਬ, ਜਿਹੜੀ ਜਗ੍ਹਾ ਵਾ ਉਹ ਇੱਕ ਪੁਲ ਹੈ, ਇਹ ਕੋਈ ਖਾਲੀ ਜਗ੍ਹਾ ਨਹੀਂ ਹੈ। ਅਗਰ ਪੁਲ ਤੋਂ ਵੀ ਕੋਈ ਥੱਲੇ ਡਿੱਗਦਾ ਤਾਂ ਉਹ ਵੀ ਨੁਕਸਾਨਦੇਹ ਹੈ।
ਠੀਕ ਹੈ, ਇਹ ਤਾਂ ਦੇਖੋ, ਸਰਕਾਰ ਕਰਨੀ ਨਾ ਦੇਵੇ ਅੰਦੋਲਨ, ਸਰਕਾਰ ਮੰਗਾਂ ਮੰਨ ਲਵੇ, ਕੰਮ ਨਿਬੜ ਜਾਵੇ ਜੀ।
ਜੇ ਨਹੀਂ ਮੰਨਦੀ ਤਾਂ ਫਿਰ ਉਹਦੇ ਤੇ
ਦੇਖੋ, ਇਹ ਤਾਂ ਅੱਜ ਨਹੀਂ ਨਾ ਕਹਿ ਸਕਦੇ, ਅੱਜ ਨਹੀਂ ਨਾ ਕਹਿ ਸਕਦੇ, ਕੋਈ ਜ਼ਬਰਦਸਤੀ ਆਪਣੀਆਂ ਗੱਲਾਂ ਸਾਡੇ ਮੂੰਹ 'ਚ, ਇਹ ਤਾਂ 12 ਦੀ ਮੀਟਿੰਗ ਤੋਂ ਬਾਅਦ ਪਤਾ ਲੱਗੂ।
ਕੀ ਲੱਗਦਾ ਤੁਹਾਨੂੰ, ਕੱਲ ਦਾ ਇੱਕ ਮੀਟਿੰਗ ਰਹਿ ਗਈ ਹੈ, ਕੀ ਰਵੱਈਆ ਕੀ ਲੱਗਦਾ?
ਦੇਖੋ, ਸਰਕਾਰ ਅਸੀਂ ਆਪਣੇ ਵੱਲੋਂ ਪੋਜ਼ਿਟਿਵ ਹੈ। ਸਾਡਾ ਕੰਮ ਹੈ, ਜਦੋਂ ਸਰਕਾਰ ਗੱਲਬਾਤ ਲਈ ਸੱਦੂਗੀ, ਅਸੀਂ ਉਹਨਾਂ ਨੂੰ ਇੱਕ ਇੱਕ ਗੱਲ ਬੜੇ ਪਿਆਰ ਨਾਲ, ਪੁਰਅਮਨ ਢੰਗ ਨਾਲ, ਚੰਗੇ ਮਾਹੌਲ ਦੇ ਵਿੱਚ ਦੱਸਾਂਗੇ ਵੀ ਸਾਡੀਆਂ ਆਹ ਦੇਸ਼ ਦੇ ਕਿਸਾਨ ਮਜ਼ਦੂਰ ਦੀਆਂ ਸਮੱਸਿਆ, ਮੰਨਣਾ ਨਹੀਂ ਮੰਨਣਾ ਉਹਨਾਂ ਦੀ ਮਰਜ਼ੀ ਹੈ। ਹੁਣ ਉਹ ਦੇਖਣ ਉਹ ਕਿਹੜੇ ਮੂਡ 'ਚ ਨੇ।
ਪਰ ਬਾਕੀ ਜਥੇਬੰਦੀਆਂ ਤੁਹਾਡੇ ਨਾਲ ਕਿਉਂ ਨਹੀਂ ਆ ਰਹੀਆਂ?
ਸਾਰੀਆਂ ਹੀ ਜਥੇਬੰਦੀ, ਤੁਸੀਂ ਦੱਸੋ ਤੁਹਾਨੂੰ ਕਿਹੜੀਆਂ ਦਾ ਪਤਾ ਵੀ ਕਿਹੜੀਆਂ ਨਹੀਂ ਆ ਰਹੀਆਂ?
ਜਿਹੜੀ 34 ਜਥੇਬੰਦੀਆਂ ਸੀ, ਉਹ ਸਾਰੀਆਂ ਕਿਉਂ
ਨਹੀਂ, ਤੁਸੀਂ ਕਿਸੇ ਦਾ ਨਾਲ ਤੁਸੀਂ ਕਿੱਦਾਂ ਦਾਅਵਾ ਕਰ ਸਕਦੇ ਵੀ ਨਹੀਂ ਆ ਰਹੀਆਂ? ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਸਾਰੀਆਂ ਜਥੇਬੰਦੀਆਂ ਨੂੰ ਦਿੱਲੀ ਨਾਲ ਲੈ ਕੇ ਜਾਵਾਂਗੇ।
ਉਗਰਾਹਾਂ ਸਾਹਿਬ ਜਾਣਗੇ? ਉਗਰਾਹਾਂ ਸਾਹਿਬ ਜਾਣਗੇ?
ਹਾਂ, ਉਗਰਾਹਾਂ ਸਾਹਿਬ ਵੀ ਜਾਣਗੇ।
ਉਗਰਾਹਾਂ ਸਾਹਿਬ
ਦੇਖੋ, ਸਾਰਿਆਂ ਨਾਲ ਸਾਡੀ ਗੱਲ ਹੋਈ ਆ, ਕਿਸੇ ਨੇ ਜਾਣਾ ਨਹੀਂ ਜਾਣਾ ਉਹਦੀ ਮਰਜ਼ੀ ਆ, ਗੱਲਬਾਤ ਸਾਡੀ ਸਾਰਿਆਂ ਨਾਲ।
ਇੱਕ ਮਿੰਟ, ਕਦੋਂ ਹੀ
ਮੈਂ ਤੁਹਾਨੂੰ ਦਾਅਵਾ ਕਰਦਾ, ਤੁਸੀਂ ਇਹ ਸਵਾਲ 15 ਨੂੰ ਕਰਿਓ, ਕੋਈ ਵੀ punjab 'ਚ ਨਹੀਂ ਰਹੂਗਾ।